ਤੁਸੀਂ ਉਮਰਾਂ ਵਧਾਉਣ ਵਾਸਤੇ ਵਰਤ ਰੱਖਣੇ ਸ਼ੁਰੂ ਕਰ ਦਿੱਤੇ। ਸੱਚਾਈ ਹੈ, ਜਿਨ੍ਹਾਂ ਦੇ ਵਰਤ ਹੈ ਉਹਨਾਂ ਦੇ ਹੈ, ਮੁਬਾਰਕ ਹੈ, ਪਰ ਇਹ ਬਿਮਾਰੀ ਸਿੱਖਾਂ ਦੇ ਘਰ 'ਚ ਵੀ ਵੜ ਗਈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਇੱਕ ਸੌ ਪੱਚੀ ਸਾਲ ਉਮਰ ਤੇ ਇੱਕ ਸੌ ਪੱਚੀ ਸਾਲਾਂ ਵਿੱਚੋਂ ਇੱਕ ਸੌ ਤੇਰਾਂ ਸਾਲ ਗੁਰੂ ਘਰ 'ਚ ਗੁਜ਼ਾਰੇ। ਇੱਕ ਸੌ ਤੇਰਾਂ ਸਾਲ ਗੁਰੂ ਘਰ 'ਚ ਗੁਜ਼ਾਰੇ। ਬਾਰਾਂ ਸਾਲਾਂ ਦੇ ਸੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਮਿਲੇ, ਤੇ ਜਦਣ ਬਾਬੇ ਨਾਨਕ ਦੀ ਉਂਗਲੀ ਫੜ ਲਈ ਫਿਰ ਨਹੀਂ ਛੱਡੀ। ਤੁਸੀਂ ਕਬਰਾਂ 'ਚ ਬੰਦੀ ਬਣੇ ਬੈਠੇ ਹੋ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਉਹਨਾਂ ਦੀ ਇੱਕ ਸੌ ਪੱਚੀ ਸਾਲ ਦੀ ਉਮਰ, ਤੇ ਜੇ ਹੁਣ ਆਪਾਂ ਜਾ ਕੇ ਪੁੱਛੀਏ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਿਤੇ ਇਤਿਹਾਸ ਵਿੱਚ ਫਰੋਲੀਏ ਬਈ ਉਹਨਾਂ ਦੀ ਘਰਵਾਲੀ, ਉਹਨਾਂ ਦੇ ਮਹਿਲ ਆ, ਉਹਨਾਂ ਦੀ ਪਤਨੀ ਨੇ ਕਿੰਨੇ ਵਰਤ ਰੱਖੇ ਸੀ ਵੀ ਜਿਹੜੀ ਇੰਨੀ ਉਮਰ ਹੋਈ ਬਾਬਾ ਜੀ ਦੀ। ਉਹਨਾਂ ਨੇ ਗੁਰੂ ਘਰ 'ਚ ਸੇਵਾ ਕੀਤੀ, ਇੱਕ ਸੌ ਪੱਚੀ ਸਾਲ ਉਮਰ ਭੋਗੀ। ਤਾਂ ਮੇਰੀਓ ਭੈਣੋ, ਜਿਹੜੀਆਂ ਤੁਹਾਡੇ ਤੋਂ ਜਿਨ੍ਹਾਂ ਨੇ ਵਰਤ ਰੱਖੇ ਹੋਣਗੇ, ਮੈਂ ਉਹਨਾਂ ਨੂੰ ਪੁੱਛਣ ਲੱਗਾ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਤਾਂ ਇੱਕ ਸੌ ਪੱਚੀ ਸਾਲ ਦੀ ਉਮਰ ਹੋਈ, ਤੇ ਜਿਨ੍ਹਾਂ ਲਈ ਤੁਸੀਂ ਵਰਤ ਰੱਖਦੇ ਹੋ ਤਾਂ ਪੈਂਹਠ ਸਾਲ ਵੀ ਨਹੀਂ ਕੱਢਦੇ। ਪੈਂਹਠ ਸਾਲਾਂ 'ਚ ਭੋਗ ਪੈ ਜਾਂਦਾ, ਵੱਧ ਤੋਂ ਵੱਧ ਉਮਰ ਇੰਨੀ ਕੁ ਰਹਿ ਗਈ ਸੱਠ ਪੈਂਹਠ ਸਾਲ ਦੀ। ਭੁੱਖੇ ਰਹਿਣ ਦੇ ਨਾਲ ਉਮਰਾਂ ਨਹੀਂ ਵੱਧਦੀਆਂ। ਜੇ ਭੁੱਖੇ ਰਹਿਣ ਨਾਲ ਉਮਰਾਂ ਵੱਧਦੀਆਂ ਹੁੰਦੀਆਂ ਤਾਂ ਗਰੀਬ ਮਰਦਾ ਹੀ ਕੋਈ ਨਾ। ਇੱਕ ਵਾਰੀ ਕਹਿ ਦਿਓ ਸਤਨਾਮ। ਜੇ ਭੁੱਖੇ ਰਹਿਣ ਨਾਲ ਉਮਰਾਂ ਵੱਧਦੀਆਂ ਹੁੰਦੀਆਂ ਤਾਂ ਗਰੀਬ ਮਰਦਾ ਹੀ ਕੋਈ ਨਾ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਐਡੀਆਂ ਕੌੜੀਆਂ ਗੱਲਾਂ ਨੇ ਬਾਣੀ ਦੀਆਂ। ਲੋਕੀ ਕਹਿੰਦੇ ਬਾਣੀ ਮਿੱਠੀ ਹੈ, ਤੁਸੀਂ ਕਹਿੰਦੇ ਬਾਣੀ ਮਿੱਠੀ ਹੈ, ਬਾਣੀ ਤਾਂ ਕਰੇਲੇ ਵਾਂਗੂ ਕੌੜੀ ਹੈ। ਪਰ ਇੱਕ ਬੇਨਤੀ ਹੋਰ ਕਰਨ ਲੱਗਾ, ਤੁਸੀਂ ਕੇਵਲ ਤੇ ਕੇਵਲ ਮੱਥਾ ਟੇਕਣ ਤੱਕ ਹੀ ਸੀਮਤ ਹੋ, ਮੱਥਾ ਟੇਕਣ ਤੱਕ। ਮੇਰੀ ਇੱਕ ਵੀਡੀਓ ਹੋਰ ਤੁਹਾਡੇ ਤੱਕ ਆਈ ਸੀ। ਇੱਕ ਵਾਰੀ ਜੇ ਸਿੱਖਾਂ ਦੇ ਘਰਾਂ 'ਚ ਤੁਸੀਂ ਜਨਮ ਲਿਆ, ਜਿਹਨਾਂ ਜਿਹੜੇ ਸਿੱਖਾਂ ਦੇ ਘਰਾਂ 'ਚ ਜਨਮ ਲਿਆ ਨਾ, ਉਹ ਵੀ ਇੱਕ ਇੱਕ ਬਾਂਹ ਖੜੀ ਕਰਕੇ ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦਿਓ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਬਾਹਾਂ ਖੜੀਆਂ ਕੀਤੀਆਂ, ਮੈਂ ਸਿੱਖ ਮੰਨਦਾ ਤੁਹਾਨੂੰ, ਪਰ ਮੈਂ ਇਸ ਇਲਾਕੇ ਤੇ ਮਾਣ ਵੀ ਕਰਦਾ ਕਿ ਇਸ ਇਲਾਕੇ ਵਿੱਚ ਪ੍ਰਚਾਰ ਬਹੁਤਾ ਤੇ ਸਿੱਖੀ ਨਾਲ ਤੁਸੀਂ ਬਹੁਤੇ ਜੁੜੇ ਹੋ। ਨਹੀਂ, ਬਹੁਤਾਂਤ ਦੀ ਗੱਲ ਕਰਨ ਲੱਗਾ ਜੀ ਕਿ ਅੱਜ ਪਚਾਨਵੇਂ ਅਠਾਨਵੇਂ ਪਰਸੈਂਟ ਸਿੱਖਾਂ ਦੇ ਘਰ ਪੈਦਾ ਹੋਏ ਆਪਾਂ, ਤੇ ਸਿੱਖਾਂ ਦੇ ਬੱਚਿਆਂ ਨੇ ਕਦੇ ਤਾਬਿਆਂ ਵਿੱਚ ਬਹਿ ਕੇ ਰੁਮਾਲਾ ਸਾਹਿਬ ਚੁੱਕ ਕੇ ਬਾਣੀ ਦੇ ਦਰਸ਼ਨ ਤੱਕ ਨਹੀਂ ਕੀਤੇ। ਬੱਚੇ ਅਸੀਂ ਸਿੱਖਾਂ ਦੇ ਆ ਤੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆਂ ਵਿੱਚ ਬਹਿ ਕੇ ਰੁਮਾਲਾ ਸਾਹਿਬ ਚੁੱਕ ਕੇ ਬਾਣੀ ਦੇ ਦਰਸ਼ਨ ਤੱਕ ਨਹੀਂ ਕੀਤੇ। ਇਹ ਸੱਚਾਈ ਹੈ।
ਤੁਹਾਡੇ ਅੰਦਰ ਨਾ ਸਾਧ ਲਾਣੇ ਨੇ ਇੱਕ ਡਰ ਬਿਠਾ ਦਿੱਤਾ, ਜਿਹੜੇ ਪਖੰਡੀ ਬਾਬੇ, ਉਹਨਾਂ ਨੇ ਡਰ ਪਤਾ ਕੀ ਬਿਠਾ ਲਿਆ? ਬਈ ਜੇ ਕਿਤੇ ਤੁਸੀਂ ਬਾਣੀ ਪੜ੍ਹਨ ਲੱਗ ਗਏ, ਤੁਹਾਡੇ ਤੋਂ ਲਗਾ ਮਾਤਰਾ ਗਲਤ ਪੜ੍ਹ ਹੋ ਗਈ, ਕੋਹੜ ਹੋਊਗਾ, ਸਿਹਾਰੀ ਬਿਹਾਰੀ ਛੱਡ ਕੇ ਨਰਕਾਂ ਨੂੰ ਜਾਓਗੇ। ਬਈ ਸਾਡੇ ਤੋਂ ਪੜ੍ਹਾਓ ਬਾਣੀ ਪੈਸੇ ਦੇ ਕੇ, ਤੁਸੀਂ ਨਹੀਂ ਪੜ੍ਹ ਸਕਦੇ। ਇੱਕ ਡਰ ਬਿਠਾ ਲਿਆ। ਹੁਣ ਮੈਂ ਤੁਹਾਡੀ ਜਾਣਕਾਰੀ ਲਈ ਦੱਸਣ ਲੱਗਾ, ਜਦੋਂ ਸਾਡੇ ਵਰਗੇ ਕਿਰਪਾਨਾਂ ਵਾਲੇ ਬਾਣੀ ਪੜ੍ਹਦੇ ਐ ਤਾਂ ਉਹ ਅਰਦਾਸ ਬੇਨਤੀ ਕਰਦੇ, ਇਹ ਗੱਲ ਕਹਿੰਦੇ ਕਿ ਨਹੀਂ ਕਹਿੰਦੇ ਕਿ ਸੱਚੇ ਪਾਤਸ਼ਾਹ ਬਾਣੀ ਸੋਧ ਕਰਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ, ਅੱਖਰ ਵਾਧਾ ਘਾਟਾ ਪੜ੍ਹਿਆ ਭੁੱਲ ਚੁੱਕ, ਕਿਉਂਕਿ ਬਾਣੀ ਅਗਾਧ ਬੋਧ ਹੈ, ਗਲਤ ਪੜ੍ਹੀ ਜਾ ਸਕਦੀ ਹੈ, ਕੋਈ ਦਾਅਵਾ ਥੋੜੀ ਹੈ, ਭੁੱਲਾਂ ਹੁੰਦੀਆਂ ਨੇ। ਤੇ ਸਾਡੇ ਵਰਗੇ ਵੀ ਕਿਰਪਾਨਾਂ ਵਾਲੇ ਅਰਦਾਸ ਕਰਦੇ ਨੇ ਕਿ ਅੱਖਰ ਵਾਧਾ ਘਾਟਾ ਪੜ੍ਹਿਆ ਭੁੱਲ ਚੁੱਕ ਮਾਫ ਕਰਨਾ। ਇਹਦਾ ਮਤਲਬ ਅਸੀਂ ਵੀ ਗਲਤ ਪੜ੍ਹਦੇ ਹਾਂ। ਤੇ ਜੇ ਕਿਰਪਾਨਾਂ ਵਾਲਿਆਂ ਨੂੰ ਮਾਫੀ ਮਿਲ ਸਕਦੀ ਹੈ ਤੇ ਸਹਿਜਧਾਰੀ ਬੰਦੇ ਨੂੰ ਮਾਫੀ ਨਹੀਂ ਮਿਲ ਸਕਦੀ? ਬੈਠੋ ਤਾਂ ਸਹੀ ਇਹਦੀ ਤਾਬਿਆ ਵਿੱਚ ਆਣ ਕੇ ਕਿਤੇ ਨਾਲ ਗ੍ਰੰਥੀ ਦੇ, ਆਪ ਨਹੀਂ ਬਹਿ ਸਕਦੇ। ਜਿਹੜਾ ਸਹਿਜਧਾਰੀ ਹੈ ਉਹ ਗ੍ਰੰਥੀ ਨੂੰ ਨਾਲ ਲੈ ਕੇ ਬੈਠੇ। ਗ੍ਰੰਥੀ ਸਿੰਘ ਮੰਗਲਾਚਰਨ ਕਰੇ, ਰਮਾਲਾ ਸਾਹਿਬ ਹਟਾਵੇ, ਬਾਣੀ ਦੇ ਅੰਗ ਪ੍ਰਕਾਸ਼ ਕਰੇ, ਬਾਣੀ ਪੜ੍ਹੇ ਗ੍ਰੰਥੀ, ਤੁਸੀਂ ਕੋਲ ਬਹਿ ਕੇ ਨਿਗਾਹ ਤਾਂ ਮਾਰੋ। ਆਪਣੀ ਨਿੱਜ ਜ਼ਿੰਦਗੀ ਵਿੱਚ ਇੱਕ ਇੱਕ ਸਹਿਜ ਪਾਠ ਜ਼ਰੂਰ ਕਰੋ। ਇਹ ਹੱਥ ਜੋੜ ਕੇ ਬੇਨਤੀ ਹੈ, ਰੱਬ ਨੂੰ ਮੂੰਹ ਵਿਖਾਲਣ ਜੋਗੇ ਹੋ ਜਾਂਗੇ ਕਿ ਜਿਹੜੀ ਦਰਗਾਹੀ ਬਾਣੀ ਤੁਸੀਂ ਦੁਨੀਆ ਤੇ ਘੱਲੀ ਸੀ, ਅਸੀਂ ਪੜ੍ਹ ਕੇ ਤੁਹਾਡੇ ਕੋਲ ਆਏ ਹਾਂ। ਮੈਂ ਗੱਲ ਦਾ ਦਾਅਵਾ ਕਰਨ ਲੱਗਾ, ਗ੍ਰੰਥੀ ਸਿੰਘ ਬਾਣੀ ਪੜ੍ਹੇ ਤੇ ਤੁਸੀਂ ਲਾਗੇ ਬੈਠ ਕੇ ਇੱਕ ਇੱਕ ਸ਼ਬਦ ਉੱਤੇ ਨਿਗਾਹ ਮਾਰੋ। ਜਿੱਦਣ ਤੁਸੀਂ ਦਸ ਅੰਗ ਪੜ੍ਹ ਲਏ ਨਾ, ਦਸ ਅੰਗ ਵੇਖ ਲਏ, ਗਿਆਰ੍ਹਵੇਂ ਅੰਗ ਤੱਕ ਜਾਣ ਤੋਂ ਪਹਿਲਾਂ ਪਹਿਲਾਂ ਅੰਦਰੋਂ ਇੱਕ ਆਵਾਜ਼ ਆਊਗੀ, ਓਏ ਮਨਾ ਇਹਦੀ ਗੋਦ ਵਿੱਚ ਬੈਠਣ ਵਾਲਾ ਬਣ ਤੇ ਜਾ। ਉਦਣ ਦਾੜੀਆਂ ਵੀ ਰੱਖ ਹੋ ਜਾਣੀਆਂ, ਕੇਸ ਵੀ ਰੱਖ ਹੋ ਜਾਣੇ ਆ, ਫਿਰ ਖੰਡੇ ਬਾਟੇ ਵਾਲਾ ਅੰਮ੍ਰਿਤ ਤੁਹਾਡੇ ਵੱਲ ਨੂੰ ਆਊਗਾ, ਤੁਹਾਨੂੰ ਉਧਰ ਨੂੰ ਜਾਣ ਦੀ ਲੋੜ ਨਹੀਂ ਹੈ। ਪਰ ਇੰਨਾ ਉਪਰਾਲਾ ਕਰਨਾ ਪਊ ਪਹਿਲਾਂ। ਪਰ ਸਾਡਾ ਤਾਂ ਬਹਿ ਜਾ ਭੱਠਾ ਕਿਤੇ, ਕਰੋੜ ਰੁਪਈਏ ਦੀ ਕੋਠੀ ਬਣਾਉਣੀ ਹੈ ਤੇ ਗ੍ਰੰਥੀ ਨੂੰ ਸੱਦ ਕੇ ਅਰਦਾਸ ਕਰਾਈ ਹੈ, ਉਹ ਵੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਸਰਦਾਰ ਬਹਾਦਰ ਸਰਦਾਰ ਫਲਾਨਾ ਸਿੰਘ ਸੋਹਣੇ ਮਹਿਲ ਬਣਾਉਣ ਲੱਗਾ, ਕਿਰਪਾ ਕਰਿਓ ਚੜ੍ਹਦੀ ਕਲਾ ਵਿੱਚ ਕੰਮ ਚੱਲੇ। ਤੇ ਕੋਠੀ ਬਣ ਕੇ ਹੋ ਗਈ ਤਿਆਰ, ਅੱਠ ਦਸ ਬਣ ਗਏ ਕਮਰੇ, ਆ ਭਾਪੇ ਦਾ ਕਮਰਾ, ਆ ਚਾਚੇ ਦਾ ਕਮਰਾ, ਆ ਧੀ ਦਾ ਕਮਰਾ, ਆ ਪੁੱਤ ਦਾ ਕਮਰਾ, ਆ ਪ੍ਰਾਹੁਣੇ ਵਾਲੀ ਕਮਰਾ, ਆ ਨਹਾਉਣ ਲਈ ਕਮਰਾ, ਆ ਰੋਟੀ ਪਾਣੀ ਪਕਾਉਣ ਲਈ ਕਮਰਾ, ਆ ਛਕਣ ਲਈ ਕਮਰਾ, ਅੱਡੋ ਅੱਡ ਕਮਰੇ ਬਣਾ ਲਏ। ਤੇ ਜਿੱਦਣ ਉਸੀ ਕੋਠੀ ਦੀ ਚੱਠ ਕਰਨੀ ਹੁੰਦੀ ਨਾ ਜੀ, ਤਾਂ ਫਿਰ ਸੱਚੇ ਪਾਤਸ਼ਾਹ ਦਾ ਸਰੂਪ ਅਠਤਾਲੀ ਘੰਟੇ ਚਾਹੀਦਾ। ਅਠਤਾਲੀ ਘੰਟੇ ਜੇ ਅਖੰਡ ਪਾਠ ਸਾਹਿਬ ਰੱਖਣਾ ਹੋਵੇ ਤਾਂ ਤਾਂ ਮਾਫ ਕਰਿਓ, ਅਠਤਾਲੀਆਂ ਘੰਟਿਆਂ ਵਾਸਤੇ ਉਸੀ ਕੋਠੀ ਵਿੱਚ ਸੱਚੇ ਪਾਤਸ਼ਾਹ ਨੂੰ ਕਮਰਾ ਨਹੀਂ ਮਿਲਦਾ।
ਕਮਰਾ ਨਹੀਂ ਮਿਲਦਾ। ਫਿਰ ਮੇਰੇ ਵਰਗੇ ਕਹਿ ਦੇਣਗੇ ਘਰ ਦੇ ਹੀ ਮੈਂਬਰ ਸੁਖਮਨੀ ਸਾਹਿਬ ਦਾ ਪਾਠ ਕਰਾ ਲੈਨੇ ਆ। ਤੇ ਜੇ ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਣਾ ਨਾ, ਫਿਰ ਘਰ ਦੀਆਂ ਬੀਬੀਆਂ ਪਤਾ ਕੀ ਕਹਿਣਗੀਆਂ? ਅੰਦਰ ਨਵਾਂ ਨਵਾਂ ਫਰਨੀਚਰ ਲਿਆਣ ਕੇ ਰੱਖਿਆ, ਕਿੱਥੇ ਕੰਧਾਂ ਤੇ ਝਰੀਟਾਂ ਮਾਰਾਂਗੇ, ਕਮਰਾ ਖਾਲੀ ਕਰਾਂਗੇ, ਗਲੀ 'ਚ ਟੈਂਟ ਲਾ ਕੇ ਇੱਥੇ ਹੀ ਪ੍ਰਕਾਸ਼ ਕਰ ਲਓ। ਆ ਪਈ ਹੈ ਸਾਡੀ ਸਿੱਖੀ। ਤੇ ਜਿਸ ਘਰ ਦੇ ਵਿੱਚ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦਾ ਫਿਰਕਾ ਹੀ ਨਹੀਂ ਪਿਆ, ਤੁਸੀਂ ਉੱਥੇ ਬਰਕਤਾਂ ਭਾਲਦੇ ਹੋ, ਤੁਸੀਂ ਉੱਥੇ ਕਮਾਈਆਂ ਭਾਲਦੇ ਹੋ। ਕਦੇ ਇਹਨਾਂ ਗੱਲਾਂ ਵੱਲੀਆਂ ਧਿਆਨ ਦਿਓ। ਮੈਂ ਗੱਲ ਕਹਿ ਕੇ ਬਾਹਰ ਟਿਕਾ ਕੇ ਸਮਾਪਤੀ ਕਰਨ ਲੱਗਾ। ਕਦੇ ਆਪਣੇ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਸੀ, ਅੱਜ ਸੁਖਮਨੀ ਸਾਹਿਬ ਦੇ ਪਾਠ ਨਾਲ ਜੁੜ ਗਏ। ਜਦੋਂ ਅਖੰਡ ਪਾਠ ਸਾਹਿਬ ਰੱਖ ਹੁੰਦਾ ਸੀ ਨਾ, ਤੇ ਆਰੰਭ ਵਾਲੇ ਦਿਨ ਪੁੱਛੀਦਾ ਸੀ, ਬਾਬਾ ਜੀ ਸੁਖਮਨੀ ਕਿੰਨੇ ਵਜੇ ਆਊ? ਤੇ ਜਦੋਂ ਛੇ ਵਜੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਸੀ ਨਾ, ਤੇ ਰਾਹ ਗਲੀ ਲੰਘਣ ਵਾਲੇ ਲੋਕ ਸਪੀਕਰ 'ਚੋਂ ਸੁਣ ਕੇ ਅਗਲੀ ਤੁਕ ਪਹਿਲਾਂ ਪੜ੍ਹ ਦਿੰਦੇ ਸੀ, ਇੰਨੀ ਬਾਣੀ ਕੰਠ ਸੀ। ਫਿਰ ਪੁੱਛੀਦਾ ਸੀ ਮੱਧ ਵਾਲੀ ਅਰਦਾਸ ਕਦੋਂ ਆਊ? ਮੱਧ ਵੇਲੇ ਸਾਰਾ ਟੱਬਰ ਆਣ ਕੇ ਖੜ ਜਾਂਦਾ ਸੀ। ਫਿਰ ਸ਼ਾਮਾਂ ਨੂੰ ਪੁੱਛਦੇ ਸੀ ਕਬੀਰ ਸਾਹਿਬ ਦੇ ਸ਼ਲੋਕ ਕਿੰਨੇ ਵਜੇ ਆਉਣਗੇ, ਫਰੀਦ ਸਾਹਿਬ ਦੇ ਸ਼ਲੋਕ ਕਿੰਨੇ ਵਜੇ ਆਉਣਗੇ? ਤੇ ਜਦੋਂ ਅੰਮ੍ਰਿਤ ਵੇਲੇ ਕਬੀਰ ਫਰੀਦ ਸਾਹਿਬ ਦੀ ਬਾਣੀ ਚੱਲਦੀ ਸੀ ਨਾ, ਹਲ ਵਾਹੁੰਦੇ ਹਾਲੀ ਨਾਲ ਨਾਲ ਗਾਉਂਦੇ ਸੀ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰਬਾਨ ਮੇ ਸਿਰ ਨੀਵਾਂ ਕਰ ਦੇ। ਫਿਰ ਪੁੱਛਿਆ ਜਾਂਦਾ ਸੀ ਬਾਬਾ ਜੀ ਨੌਵੇਂ ਮਹੱਲੇ ਦੇ ਸ਼ਲੋਕ ਕਿੰਨੇ ਵਜੇ ਆਉਣਗੇ? ਅੱਜ ਅੱਜ ਕੋਈ ਨਹੀਂ ਪੁੱਛਦਾ ਕਿ ਸੁਖਮਨੀ ਕਿੰਨੇ ਵਜੇ ਆਊ, ਮੱਧ ਕਿੰਨੇ ਵਜੇ ਆਊ, ਕਬੀਰ ਸਾਹਿਬ ਦੀ ਬਾਣੀ ਕਦੋਂ ਆਊ, ਫਰੀਦ ਸਾਹਿਬ ਦੀ ਬਾਣੀ ਕਦੋਂ ਆਊ, ਨੌਵੇਂ ਮਹੱਲੇ ਦੇ ਸ਼ਲੋਕ ਕਦੋਂ ਆਉਣਗੇ। ਬਸ ਇੱਕੋ ਹੀ ਗੱਲ ਦਾ ਰੌਲਾ ਰਹਿ ਗਿਆ, ਬਾਬਾ ਸਮਾਪਤੀ ਕਿੰਨੇ ਵਜੇ ਹੋਊ? ਸਿਆਣੇ ਕਹੀ ਜਾਂਦੇ ਬਾਬਾ ਸਮਾਪਤੀ ਕਿੰਨੇ ਵਜੇ ਹੋਊ, ਤੇ ਨਿਆਣੇ ਕਹੀ ਜਾਂਦੇ ਪਾਪਾ ਡੀਜੇ ਵਾਲਾ ਕਿੰਨੇ ਵਜੇ ਆਊ। ਅੱਜ ਬਾਣੀ ਤੋਂ ਟੁੱਟ ਚੁੱਕੇ ਅਸੀਂ ਲੋਕ। ਇੱਕ ਵਾਰੀ ਰਲ ਕੇ ਫਿਰ ਕਹੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।